ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਂ ਸ਼ਕਤੀ, ਜੈ ਮਾਂ ਜਵਾਲਾ, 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 ਜੈ ਮਾਂ ਸ਼ਕਤੀ, ਜੈ ਮਾਂ ਜਵਾਲਾ। ਜੈਕਾਰਾ ਹੈ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਹੈ ਚੰਡੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਦੁਰਗਿਆਣਾ ਮੰਦਿਰ ਸੋਸ਼ਲ ਵੈਲਫੇਅਰ ਸੋਸਾਇਟੀ ਦੁਰਗਿਆਣਾ ਮੰਦਿਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਸ਼੍ਰੀ ਦੁਰਗਿਆਣਾ ਮੰਦਿਰ ਸੋਸ਼ਲ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਕਿ ਜ਼ਰੂਰਤਮੰਦ ਵਿਅਕਤੀਆਂ ਨੂੰ ਹਰ ਮਹੀਨੇ ਜਿਹੜਾ ਕਿ ਰਾਸ਼ਨ ਵੰਡਿਆ ਜਾਂਦਾ ਹੈ। ਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਆਇਓ ਪੰਕਜ ਜੀ।
ਮੈਕਿੰਗ ਚੱਲਦਾ ਪਿਆ।
ਆਓ ਪੰਕਜ ਜੀ, ਆ ਜਾਓ। ਆਓ ਇੱਥੇ ਆਓ, ਆਓ।
ਜੈ ਮਾਤਾ ਦੀ ਜੀ। ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਅੱਜ ਮਿਲੇ ਆਪਾਂ ਔਰ ਅੱਜ ਦਾ ਜੋ ਇਹ ਰਾਸ਼ਨ ਵਿਤਰਨ ਦਾ, ਉਹ ਸ਼੍ਰੀ ਸੁਰੈਨ ਲਾਲ ਜੀ ਕਟਾਰੀਆ ਪਰਿਵਾਰ ਦੇ ਵੱਲੋਂ ਹੈ। ਕੱਲ ਉਹਨਾਂ ਦਾ 84ਵਾਂ ਜਨਮ ਦਿਨ ਹੈ। ਅਸੀਂ ਪਰਮਪਿਤਾ ਪਰਮੇਸ਼ਵਰ ਅੱਗੇ ਦੁਆ ਕਰਦੇ ਹਾਂ ਕਿ ਸਵਸਥ ਰਹਿਣ ਔਰ ਸਾਨੂੰ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਹਿਣ। ਔਰ ਜੋ ਜਰਸੀ ਵਿਤਰਨ ਹੈ, ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਸਾਰੇ ਪਰਿਵਾਰਾਂ ਨੂੰ ਜਰਸੀ ਦਿੱਤੀ ਜਾ ਰਹੀ ਹੈ ਔਰ ਇਹ ਸਾਰਾ ਸਾਂਝਾ ਉਪਰਾਲਾ ਹੈ ਔਰ ਸਭ ਨੇ ਸਹਿਯੋਗ ਦੇ ਨਾਲ ਇਹ ਕੀਤਾ ਜਾ ਰਿਹਾ ਹੈ। ਅਸੀਂ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਔਰ ਦੁਰਗਿਆਣਾ ਮੰਦਿਰ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਹੜਾ ਇਹ ਰਾਸ਼ਨ ਹੈ, ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ, ਜਿਹੜੇ ਗਰੀਬ ਜ਼ਰੂਰਤਮੰਦ ਨੇ। ਇਸ ਤਰ੍ਹਾਂ ਇਹ ਚੱਲਦਾ ਰਹੇ, ਮਾਂ ਦੀ ਕਿਰਪਾ ਚੱਲਦੀ ਰਹੇ ਔਰ ਹੋਰ ਵੀ ਇਸ ਤਰ੍ਹਾਂ ਕੋਈ ਪਰਿਵਾਰ ਹੋਵੇਗਾ ਤੇ ਅਸੀਂ ਉਹਦੀ ਅਗਵਾਈ ਕਰਕੇ ਰਾਸ਼ਨ
ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਸ਼੍ਰੀ ਦੁਰਗਿਆਣਾ ਮੰਦਿਰ ਦੇ ਅੰਦਰ ਅੱਜ ਸ਼੍ਰੀ ਸੁਰੇਨ ਕਟਾਰੀਆ ਜੀ ਦੇ 84ਵਾਂ ਜਨਮ ਦਿਨ ਆ, ਉਹਦੇ ਉਪਲਕਸ਼ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਰਾਸ਼ਨ ਵੰਡਿਆ ਜਾ ਰਿਹਾ। ਵੈਸੇ ਤਾਂ ਮੰਦਿਰ ਵੈਲਫੇਅਰ ਸੁਸਾਇਟੀ ਜਿਹੜੀ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਲੇਕਿਨ ਸਮਾਜ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਵਰਗਾਂ ਨੂੰ ਉਥਾਨ ਵਾਸਤੇ ਹੋਰ ਅੱਗੇ ਆਉਣ, ਤਾਂ ਜੋ ਪਰਿਵਾਰ ਆਪਣੇ ਆਪ ਨੂੰ ਪਿਛੜਾਪਨ ਮਹਿਸੂਸ ਨਾ ਕਰਦੇ ਹੋਏ ਸਮਾਜ ਵਿੱਚ ਵਿਚਰ ਕੇ ਆਪਣਾ ਜੀਵਨ ਯਾਪਨ ਕਰਨ ਅਤੇ ਉਹਨਾਂ ਦਾ ਘਰ ਦਾ ਜਿਹੜਾ ਖਰਚਾ ਹੈ ਉਹ ਸਹੀ ਤਰੀਕੇ ਨਾਲ ਚੱਲ ਸਕੇ।
ਜੀ।
ਇਹੀ ਕਹਿਣਾ ਚਾਹਾਂਗਾ ਜੀ ਮੈਂ। ਬਾਕੀ ਮੰਦਰ ਦੀ ਤਰਫੋਂ ਬਹੁਤ ਵਧੀਆ ਉਪਰਾਲਾ ਹੈ, ਹਰ ਮਹੀਨੇ ਹੀ ਇਹ ਰਾਸ਼ਨ ਵੰਡਦੇ ਨੇ ਤੇ ਇਹਨਾਂ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹ ਰਾਸ਼ਨ ਦਿੱਤਾ ਜਾਂਦਾ ਹੈ।
ਧੰਨਵਾਦ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਇੱਥੇ ਰਾਸ਼ਨ ਵੰਡਿਆ ਜਾ ਰਿਹਾ ਹੈ?
ਜੈ ਮਾਤਾ ਦੀ। ਸਿੱਧ ਸ਼੍ਰੀ ਪਾਵਨ ਧਾਮ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ 'ਚ ਪਿਛਲੇ ਲੰਬੇ ਸਮੇਂ ਤੋਂ ਵਿਜੇ ਚੋਪੜਾ ਜੀ ਤੋਂ ਪ੍ਰੇਰਿਤ ਹੋ ਕੇ ਲਗਭਗ 5 ਸਾਲਾਂ ਤੋਂ ਜਿਹੜਾ ਕਿ ਜ਼ਰੂਰਤਮੰਦ ਤੇ ਅਸਹਾਇ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਔਰ ਸਰਦੀ ਔਰ ਗਰਮੀ ਦੇ ਹਿਸਾਬ ਨਾਲ ਜਿਹੜਾ ਹੋਰ ਵੀ ਵਿਵਸਥਾ ਕਰਕੇ ਦਿੱਤਾ ਜਾਂਦਾ। ਇਸ ਵਾਰੀ ਦਾ ਜਿਹੜਾ ਰਾਸ਼ਨ ਹੈ, ਪਹਿਲਾਂ ਤਾਂ ਸਾਡੇ ਬਾਬੂ ਜੀ ਸਰੈਨ ਜੀ ਕਟਾਰੀਆ ਪਹੁੰਚੇ ਨੇ, ਜਿਨ੍ਹਾਂ ਦੀ 84 ਸਾਲ ਦੀ ਉਮਰ 'ਚ ਦਾ ਅੱਜ ਉਹਨਾਂ ਦਾ ਜਨਮ ਦਿਨ ਹੈ। ਅਸੀਂ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਮਾਤਾ ਰਾਣੀ ਨੂੰ ਇਹਨਾਂ ਦੀ ਦੀਰਘ ਆਯੂ ਦੀ ਕਾਮਨਾ ਕਰਦੇ ਹਾਂ। ਔਰ ਇਸ ਤੋਂ ਇਲਾਵਾ ਭਾਰਤੀ ਵਿਕਾਸ ਪਰਿਸ਼ਦ ਵੱਲੋਂ ਸਰਦੀ ਦੇ ਮੌਸਮ ਨੂੰ ਵੇਖਦੇ ਹੋਏ ਅੱਜ ਜਰਸੀਆਂ ਜਿਹੜੀਆਂ ਕਿ ਰਾਸ਼ਨ ਦੇ ਨਾਲ ਵਿਤਰਿਤ ਕੀਤੀਆਂ ਗਈਆਂ ਨੇ, ਉਹ ਸਾਡੇ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੱਤੀਆਂ ਗਈਆਂ ਨੇ। ਅਸੀਂ ਪੂਰੇ Fazilka ਦੇ ਜਨ ਧਨ ਦਾ ਸਹਿਯੋਗ ਦੇ ਜਿਹੜਾ ਵੀ ਉਹਨਾਂ ਵੱਲੋਂ ਸਹਿਯੋਗ ਸਾਨੂੰ ਆ ਰਿਹਾ, ਉਹਦੇ ਲਈ ਅਸੀਂ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਵੱਲੋਂ ਆਭਾਰੀ ਹਾਂ। ਤੇ ਜੋ ਵੀ ਪ੍ਰੋਜੈਕਟ ਚੱਲਦਾ ਹੈ, ਪੂਰੇ Fazilka ਦੇ ਜਨ ਧਨ ਦੇ ਸਹਿਯੋਗ ਦੇ ਨਾਲ ਚੱਲਦਾ ਹੈ, ਜਿਹਦੇ ਲਈ ਅਸੀਂ ਪਾਵਨ ਧਾਮ ਦੁਰਗਿਆਣਾ ਮੰਦਿਰ ਵੱਲੋਂ ਉਹਨਾਂ ਦੇ ਆਭਾਰੀ ਹਾਂ।
ਜੀ।
ਤੇ ਇਹ ਵਧਣਾ ਹੀ ਚਾਹੀਦਾ ਹੈ ਅੱਗੇ ਹੋਰ ਵੀ।
ਜੀ। ਤਾਂ ਕਿਵੇਂ ਵੇਖਦੇ ਹੋ ਤੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? Fazilka ਵਾਸੀ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਮਤਲਬ ਤੁਹਾਡੀ ਸੁਸਾਇਟੀ ਦੁਰਗਿਆਣਾ ਮੰਦਿਰ ਇਹੋ ਜਿਹਾ ਕੰਮ ਕਰ ਰਿਹਾ, ਹੋਰ ਕਰਨਾ ਚਾਹੀਦਾ?
ਕਰਨਾ ਚਾਹੀਦਾ ਇਸ ਤਰ੍ਹਾਂ, ਹੋਰ ਵੀ ਵਧਾਉਣੇ ਚਾਹੀਦੇ ਨੇ ਕੰਮ ਇਸ ਤਰ੍ਹਾਂ ਦੇ।
ਕਰਨਾ ਚਾਹੀਦਾ। ਜੀ।
ਤਾਂ ਕਿ
ਪਰਮਾਤਮਾ ਨੇ ਕਿਰਪਾ ਕੀਤੀ ਹੈ।
ਤਾਂ ਵੱਲੋਂ ਅੱਜ ਤੁਹਾਡੇ ਜਨਮ ਦਿਨ ਤੇ ਇੱਥੇ ਰਾਸ਼ਨ ਵੰਡਿਆ ਜਾ ਰਿਹਾ ਤੇ ਨਾਲ ਹੀ ਸਵੈਟਰ ਵੰਡੇ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਭਾਰਤ ਵਿਕਾਸ ਪਰਿਸ਼ਦ ਤੇ ਦੁਰਗਿਆਣਾ ਮੰਦਿਰ ਦੇ ਸਹਿਯੋਗ ਨਾਲ ਬਹੁਤ ਦੇਰ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈ। ਗਰੀਬਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ। ਇੱਕ ਮਹੀਨੇ ਦਾ ਮੌਸਮ ਅਨੁਸਾਰ ਕੱਪੜੇ, ਜਿਵੇਂ ਹੁਣ ਮੌਸਮ ਸਰਦੀ ਦਾ ਹੈ, ਨਾਲ ਜਰਸੀਆਂ ਦਿੱਤੀਆਂ ਜਾ ਰਹੀਆਂ ਨੇ। ਰਾਸ਼ਨ ਦੇ ਨਾਲ ਰਾਸ਼ਨ ਪਕਾਉਣ ਵਾਸਤੇ ਵੀ ਜੋ ਸਮਾਨ ਹੁੰਦਾ ਹੈ, ਉਹ ਵੀ ਦਿੱਤਾ ਜਾਂਦਾ ਹੈ। ਤੇ ਇਹ ਸਾਰਾ ਦੁਰਗਿਆਣਾ ਮੰਦਿਰ ਦੇ ਮੈਂਬਰ ਨੇ ਜੋ, ਉਹ ਉਹਨਾਂ ਦੀ ਹਿੰਮਤ ਦੇ ਨਾਲ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਹੈ। ਇਹ ਜਿਵੇਂ ਜਿਵੇਂ ਸ਼ਹਿਰ ਵਾਲੇ ਸਹਿਯੋਗ ਦਿੰਦੇ ਨੇ, ਉਵੇਂ ਉਵੇਂ ਇਹ ਕੰਮ ਹੈ ਜਿਹੜਾ ਚੱਲ ਰਿਹਾ ਹੈ ਤੇ ਚੱਲਦਾ ਰਹੇਗਾ।
ਜੀ।
ਇਹ ਵਧੇਗਾ, ਉਵੇਂ ਫਿਰ ਵੀ ਉਹਨਾਂ ਨੂੰ ਦਿੱਤਾ ਜਾਏਗਾ ਰਾਸ਼ਨ। ਤੇ ਮੈਂ ਇਹ ਵੀ ਬੇਨਤੀ ਕਰਦਾ ਕਿ ਭਾਰਤ ਵਿਕਾਸ ਪਰਿਸ਼ਦ ਤੇ ਬਾਕੀ ਜਿਹੜੇ ਸੱਜਣ ਨੇ ਸਹਿਯੋਗੀ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਤੋਂ ਐਵੇਂ ਹੀ ਲੋਕਾਂ ਦੀ ਸੇਵਾ ਕਰਦੇ ਰਹੇ।
ਅਸੀਂ ਬਹੁਤ ਲੰਬੀ ਹੋਵੇ ਤੇ ਮੀਡੀਆ ਤੇ ਲਾਈਕ, ਸ਼ੇਅਰ ਕਰ ਦਿਓ। ਧੰਨਵਾਦ।